ਤੁਸੀਂ ਜੁੜੇ ਹੋਏ ਹੋ Grievance Stories ਦੇ ਨਾਲ ਤੇ ਮੈਂ ਕੁਸ਼ਾਗਰ ਹੋ ਗਿਆ। ਗੱਲ ਕਰੀਏ ਇਸ ਵੇਲੇ ਸਭ ਤੋਂ ਚਰਚਾਯੋਗ ਵਿਸ਼ਾ ਬਣਿਆ ਹੋਇਆ ਪੰਜਾਬ ਦੀ ਬਿਜਲੀ ਦੀ ਖਪਤ ਨੂੰ ਲੈ ਕੇ। ਪੰਜਾਬ ਦੀ ਬਿਜਲੀ ਦੀ ਖਪਤ ਪਿਛਲੇ ਸਾਲ ਨਾਲੋਂ ਤਕਰੀਬਨ 43% ਜਿਹੜੀ ਵੱਧ ਚੁੱਕੀ ਹੈ। ਇਸ ਦੀ ਜਿਹੜੀ ਪੁਸ਼ਟੀ ਹੈਗੀ ਉਹ ਆਲ ਇੰਡੀਆ ਦੀ ਇੰਜੀਨੀਅਰ ਦੀ ਫੈਡਰੇਸ਼ਨ ਕਰ ਰਹੀ ਹੈ ਤੇ ਹੋਰ ਤੇ ਹੋਰ ਕਈ ਜਿਹੜੀ ਨਿਊਜ਼ ਆਰਗੇਨਾਈਜੇਸ਼ਨਸ ਹੈਗੀ ਨੇ, ਕਾਫੀ ਪੁਰਾਣੀ ਤੇ ਕਾਫੀ ਵੱਡੀ ਆਰਗੇਨਾਈਜੇਸ਼ਨ, ਉਹ ਵੀ ਆਪਣੇ ਆਰਟੀਕਲ ਛਾਪ ਕੇ ਇਸ ਚੀਜ਼ ਦੀ ਪੁਸ਼ਟੀ ਕਰ ਰਹੇ ਨੇ। ਪਰ ਗੱਲ ਇਹ ਦੇਖਣ ਵਾਲੀ ਹੈ ਕਿ ਇਸ ਦੇ ਵਿੱਚ ਸੀਐਮ ਭਗਵੰਤ ਮਾਨ ਕਿਸ ਤਰ੍ਹਾਂ ਘਿਰਦੇ ਹੋਏ ਨਜ਼ਰ ਆ ਰਹੇ ਨੇ, ਆਪ ਸਰਕਾਰ ਤੇ ਕਿਸ ਤਰ੍ਹਾਂ ਬੜੇ ਵੱਡੇ ਸਵਾਲ ਉੱਠਦੇ ਹੋਏ ਆ ਰਹੇ ਨੇ, ਕਿਉਂਕਿ ਲੋਕ ਸਭਾ ਇਲੈਕਸ਼ਨਾਂ ਤੋਂ ਕੁਝ ਦਿਨ ਪਹਿਲਾਂ ਹੀ ਪ੍ਰਾਈਮ ਏਸ਼ੀਆ ਟੀਵੀ ਦੇ ਉੱਤੇ ਔਨ ਰਿਕਾਰਡ ਜਿਹੜੇ PSPCL ਦੇ ਚੇਅਰਮੈਨ ਨੇ ਜਾਂ CMD ਨੇ, ਉਹਨਾਂ ਨੇ ਬੜੇ ਵੱਡੇ ਅੰਕੜਿਆਂ ਦੀ ਹਾਮੀ ਭਰੀ ਸੀਗੀ ਤੇ ਸੀਐਮ ਭਗਵੰਤ ਮਾਨ ਦੀ ਹੱਲਾਸ਼ੇਰੀ ਨੂੰ ਸਹੀ ਕਿਹਾ ਸੀਗਾ ਕਿ ਇਹ ਸਭ ਸੱਚ ਹੈ। ਪਰ ਇਸ ਦਾ ਔਨ ਰਿਕਾਰਡ ਵੀ ਜੇਕਰ ਤੁਸੀਂ ਪ੍ਰਾਈਮ ਏਸ਼ੀਆ ਟੀਵੀ ਤੇ ਸੁਣ ਸਕਦੇ ਹੋ। ਪਰ ਉਸ ਤੋਂ ਪਹਿਲਾਂ ਮੈਂ ਤੁਹਾਡੇ ਕੋਲ ਜਿਹੜੇ ਇਹ ਆਂਕੜੇ ਹੈਗੇ ਨੇ ਉਹ ਇੱਕ ਵਾਰ ਜ਼ਰੂਰ ਦੁਹਰਾ ਦੇਵਾਂ ਕਿ ਉਹ ਕੀ ਆਂਕੜੇ ਸੀਗੇ, ਸ਼ਾਇਦ ਤੁਸੀਂ ਵੀ ਸੁਣ ਕੇ ਹੈਰਾਨ ਹੋਵੋਗੇ ਤੇ ਹੁਣ ਜੋ ਸਥਿਤੀ ਚੱਲ ਰਹੀ ਹੈ ਗਰਾਊਂਡ ਰਿਐਲਿਟੀ ਦੇ ਤੇ ਉਹ ਸਥਿਤੀ ਕੀ ਹੈ। ਪਰ ਉਸ ਤੋਂ ਪਹਿਲਾਂ ਆਪਣੇ ਮਿੱਤਰਾਂ ਤੇ ਦੋਸਤਾਂ ਨਾਲ ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੇਵੋ ਤੇ ਵੀਡੀਓ ਨੂੰ ਲਾਈਕ ਕਰ ਦੇਵੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਵੋ। ਸੋ ਉਹ ਜਿਹੜੇ ਆਂਕੜੇ ਨੇ ਉਹ ਜਿਹੜੇ All India Power Engineer Federation ਵੱਲੋਂ ਦੱਸੇ ਗਏ ਨੇ, ਉਹ ਇਹ ਨੇ ਕਿ ਪਿਛਲੇ ਸਾਲ ਮਤਲਬ ਕਿ 2023 ਦੇ ਵਿੱਚ ਜੂਨ ਦੇ ਮਹੀਨੇ ਦੇ ਵਿੱਚ ਹੀ ਤਕਰੀਬਨ 11,309 ਮੈਗਾਵਾਟ ਦੀ ਜਿਹੜੀ ਖਪਤ ਦੀ ਜਿਹੜੀ ਯੂਜ਼ੇਜ ਮੰਗੀ ਗਈ ਸੀਗੀ, ਪੰਜਾਬ ਦੇ ਲੋਕਾਂ ਵੱਲੋਂ ਵਰਤੀ ਗਈ ਸੀਗੀ, ਇੰਨੇ ਮੈਗਾਵਾਟ ਯੂਜ਼ ਕੀਤੇ ਗਏ ਸੀਗੇ। ਪਰ ਇਸ ਵਾਰ 2024 ਦੇ ਵਿੱਚ ਜੂਨ ਦੀ ਖਪਤ ਜਿਹੜੀ ਦੱਸੀ ਜਾ ਰਹੀ ਹੈ ਉਹ 43% ਵੱਧ ਹੈ ਤੇ ਉਹਦਾ ਜਿਹੜਾ ਆਂਕੜਾ ਹੈਗਾ ਉਹ ਹੈਗਾ 15,775 ਮੈਗਾਵਾਟ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ ਇਹ ਜਿਹੜੇ 600 ਯੂਨਿਟ ਫ੍ਰੀ ਮਿਲ ਰਹੇ ਨੇ ਉਸ ਦੇ ਚੱਲਦਿਆਂ ਇਸ ਦੀ ਜਿਹੜੀ ਇੱਕ ਚਿੱਠੀ ਹੈਗੀ All India Power Engineer Federation ਵੱਲੋਂ ਸੀਐਮ ਭਗਵੰਤ ਮਾਨ ਨੂੰ ਵੀ ਲਿਖੀ ਗਈ ਹੈ। ਜੇਕਰ ਇਸ ਨੀਤੀ ਉੱਤੇ ਤੁਸੀਂ ਗੌਰ ਨਹੀਂ ਕਰਦੇ ਜਾਂ ਇਸ ਨੂੰ ਚੇਂਜ ਕਰਨ ਦਾ ਨਹੀਂ ਸੋਚਦੇ ਤਾਂ ਪੰਜਾਬ ਕਿਤੇ ਨਾ ਕਿਤੇ ਬੈਕ ਸਟੇਜ ਤੇ ਜਾ ਸਕਦਾ ਹੈ ਤੇ ਬਿਜਲੀ ਦੀ ਇਸ ਦੇ ਵਿੱਚ ਵੱਡੀ ਘਾਟ ਹੋ ਸਕਦੀ ਹੈ। ਹੋਰ ਤੇ ਹੋਰ ਗੱਲ ਕਰੀਏ ਪ੍ਰਾਈਮ ਏਸ਼ੀਆ ਟੀਵੀ ਤੇ ਜਿਹੜਾ ਇਹ ਵੱਡਾ ਐਕਸਕਲੂਸਿਵ ਲਾਈਵ ਇੰਟਰਵਿਊ ਦਿੱਤਾ ਗਿਆ ਸੀਗਾ, ਉਸ ਦੇ ਵਿੱਚ ਬਲਦੇਵ ਸਿੰਘ ਸਰਾਂ PSPCL ਦੇ ਚੇਅਰਮੈਨ, CMD ਜਾਂ ਕਹਿ ਲਈਏ ਕਿ ਚੀਫ ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ ਨੇ, ਉਹਨਾਂ ਵੱਲੋਂ ਇਹ ਚੀਜ਼ ਦੁਹਰਾਈ ਗਈ ਸੀਗੀ। ਉਸ ਦੇ ਵਿੱਚ ਫੋਨ ਕਾਲ ਕੀਤਾ ਗਿਆ ਸੀਗਾ ਭਗਵੰਤ ਮਾਨ ਵੱਲੋਂ ਚੇਅਰਮੈਨ ਸਾਹਿਬ ਨੂੰ। ਉਸ ਦੇ ਵਿੱਚ ਇਹ ਦੱਸਿਆ ਗਿਆ ਸੀਗਾ ਕਿ ਜਿਹੜੇ ਹੁਣ ਤੱਕ ਹੈਗੀ ਕਿ ਪਿਛਲੇ ਸਾਲ ਦੇ ਜਿਹੜੇ ਆਂਕੜੇ ਹੈਗੇ ਨੇ ਉਸ ਦੇ ਵਿੱਚ 327 ਮਿਲੀਅਨ ਯੂਨਿਟ ਜਿਹੜੇ ਹੈਗੇ ਉਹ ਵੱਖ-ਵੱਖ ਜਿਹੜੇ ਸਟੇਟ ਹੈਗੇ ਉਹਨਾਂ ਨੂੰ ਵੇਚ ਦਿੱਤੇ ਗਈ ਹੈ, ਬਿਜਲੀ ਵੇਚੀ ਗਈ ਹੈ ਹੁਣ ਤੱਕ 327 ਮਿਲੀਅਨ। ਤੇ ਉਸ ਦੇ ਵਿੱਚ ਇੱਕ ਹੋਰ ਸਵਾਲ ਜਿਹੜਾ ਖੜਾ ਹੋਇਆ ਸੀਗਾ ਉਹ ਇਹ ਸੀ ਕਿ ਜਿਹੜੀ ਪੁਰਾਣੀ ਸਰਕਾਰਾਂ ਸੀ ਕਾਂਗਰਸ ਜਾਂ ਅਕਾਲੀਆਂ ਦੇ ਵਿੱਚ, ਉਸ ਦੇ ਵਿੱਚ ਜਿਹੜੀ PSPCL ਸੀਗੀ ਉਹ ਘਾਟੇ ਦੇ ਵਿੱਚ ਚੱਲ ਰਹੀ ਸੀਗੀ, ਪਰ ਪਿਛਲੇ ਸਾਲ ਮਤਲਬ 2023 ਦੇ ਵਿੱਚ ਜਿਹੜੀ ਸਰਕਾਰ ਹੈਗੀ ਉਹ ਮੁਨਾਫੇ 'ਚ ਚੱਲ ਰਹੀ ਹੈ, ਉਹ ਵੀ 900 ਕਰੋੜ ਦੇ ਮੁਨਾਫੇ ਦੇ ਵਿੱਚ। ਤੇ ਪਿਛਲੇ ਸਾਲ ਦੀ ਜਿਹੜੀ ਸੇਲਜ਼ ਹੈਗੀ ਜਿਹੜੀ ਹੋਰ ਸਟੇਟਾਂ ਨੂੰ ਜਿਹੜੀ ਇਹ ਬਿਜਲੀ ਵੇਚੀ ਗਈ ਹੈ ਉਹਦੀ ਜਿਹੜੀ ਆਂਕੜੇ ਜੇਕਰ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਇੱਕ ਵਾਰ ਹੈਰਾਨ ਤਾਂ ਜ਼ਰੂਰ ਹੋਵੋਗੇ, ਕਿਉਂਕਿ ਉਸ ਦੀ ਜਿਹੜੀ ਆਂਕੜੇ ਹੈਗੇ ਨੇ ਉਹ 3 ਕਰੋੜ ਜਿਹੜਾ ਹੈਗਾ ਰਿਕਾਰਡ ਕੀਤਾ ਗਿਆ, 2023 ਦੇ ਵਿੱਚ ਇੰਨੇ ਦੀ ਬਿਜਲੀ ਵੇਚੀ ਗਈ ਹੈ। ਪਰ ਹੁਣ 25 ਮਈ, ਇਹ 26 ਮਈ ਨੂੰ ਇਹ ਜਿਹੜਾ ਇੰਟਰਵਿਊ ਐਕਸਕਲੂਸਿਵ ਸੀਗਾ ਤੇ 25 ਤਰੀਕ ਤੱਕ ਦਾ ਜਿਹੜਾ ਡਾਟਾ ਦੱਸਿਆ ਗਿਆ ਸੀਗਾ, ਉਸ ਦੇ ਵਿੱਚ 25 ਮਈ ਤੱਕ ਜਿਹੜੇ 286 ਕਰੋੜ ਦੀ ਬਿਜਲੀ ਵੇਚ ਚੁੱਕੀ ਹੈਗੀ ਪੰਜਾਬ ਸਰਕਾਰ ਜਾਂ PSPCL ਵੇਚ ਚੁੱਕੀ ਹੈ। ਹੋਰ ਤੇ ਹੋਰ ਗੱਲ ਕਰੀਏ, ਹਲੇ ਮਾਮਲਾ ਉਰੇ ਹੀ ਨਹੀਂ ਖਤਮ ਹੁੰਦਾ। ਸੀਐਮ ਭਗਵੰਤ ਮਾਨ ਵੱਲੋਂ ਇਸ ਚੀਜ਼ ਦਾ ਦਾਅਵਾ ਕੀਤਾ ਗਿਆ ਸੀਗਾ ਕਿ ਕਿਹੜੇ-ਕਿਹੜੇ ਸਟੇਟਾਂ ਨੂੰ ਅਸੀਂ ਜਿਹੜੀ ਬਿਜਲੀ ਵੇਚ ਰਹੇ ਹਾਂ। ਇਸ ਬਿਜਲੀ ਦੇ ਸਟੇਟਾਂ ਦੇ ਵਿੱਚ ਜਿਹੜੇ ਨਾਮ ਸ਼ਾਮਲ ਨੇ, ਉਹ ਵੀ ਤੁਹਾਨੂੰ ਮੈਂ ਦੱਸ ਦੇਵਾਂ। ਮੁੰਬਈ, ਬੰਗਲੌਰ, ਹੈਦਰਾਬਾਦ ਤੇ ਪੁਣੇ ਵਰਗੇ ਸਟੇਟਸ ਨੂੰ ਜਿਹੜੀ ਬਿਜਲੀ ਪੰਜਾਬ ਵੱਲੋਂ ਵੇਚੀ ਜਾ ਰਹੀ ਹੈ। ਗੱਲ ਉਰੇ ਨਹੀਂ ਖਤਮ ਹੁੰਦੀ। ਇੱਕ ਚਿੱਠੀ ਵੀ ਮੈਂ ਤੁਹਾਨੂੰ ਜ਼ਰੂਰ ਸਾਂਝੀ ਕਰਾਂਗਾ ਸਕਰੀਨ ਉੱਤੇ, ਜਿਹੜੀ ਕਿ ਹੁਣ ਤੁਸੀਂ ਦੇਖ ਪਾ ਰਹੇ ਹੋ ਕਿ ਜਿਸ ਦੇ ਵਿੱਚ All India Power Engineer Federation ਵੱਲੋਂ ਸਾਰੀ ਜਿਹੜੀ ਖਪਤ ਹੈਗੀ ਉਹ ਦੱਸੀ ਗਈ ਹੈ ਕਿ ਕਿੰਨੀ ਖਪਤ ਵਰਤੀ ਗਈ ਹੈ ਬਿਜਲੀ ਦੀ ਪਿਛਲੇ ਸਾਲ ਤੇ ਇਸ ਸਾਲ ਕਿੰਨੀ ਹੋ ਚੁੱਕੀ ਹੈ। ਪਰ ਮਾਮਲਾ ਇਹੀ ਨਹੀਂ ਖਤਮ ਹੋ ਰਿਹਾ। ਇਸ ਤੋਂ ਬਾਅਦ ਇੱਕ ਹੋਰ ਚੀਜ਼ ਦੱਸੀ ਗਈ ਹੈ ਕਿ ਜਿਹੜੇ ਬੰਦੇ ਕੀ ਜਾਂ ਫਿਰ ਕਹਿ ਸਕਦੇ ਹਾਂ ਵੀ ਜਿਹੜੇ ਵਿਅਕਤੀ ਘਰਾਂ ਦੇ ਵਿੱਚ ਰੈਜ਼ੀਡੈਂਸ਼ੀਅਲ ਬਿਜਲੀ ਵਰਤ ਕੇ ਉਹਨਾਂ ਦੀ ਥੈਫਟ ਕਰਦੇ ਨੇ ਜਾਂ ਕਹਿ ਲਈਏ ਕਿ ਐਂਟੀ ਥੈਫਟ ਕਰਦੇ ਨੇ ਬਿਜਲੀ ਦੀ, ਉਹਨਾਂ ਉੱਤੇ NSA ਲਗਾਇਆ ਜਾਵੇ, ਨੈਸ਼ਨਲ ਸਿਕਿਉਰਿਟੀ ਐਕਟ, ਦੇਸ਼ ਧਰੋਹ ਦਾ ਪਰਚਾ ਦਿੱਤਾ ਜਾਵੇ, ਉਹਨਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ ਜਾਵੇ, ਕਿਉਂਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਇਹ ਚੋਰੀ ਹੈਗੀ ਉਹ ਮੰਨੀ ਜਾਂਦੀ ਹੈ। ਹਾਲਾਂਕਿ ਗੱਲ ਕਰੀਏ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਵੀ ਕਈ ਕਮਰਸ਼ੀਅਲ ਜਿਹੜੇ ਇੰਸਟੀਚਿਊਟ ਖੁੱਲ੍ਹੇ ਹੋਏ ਨੇ, ਆਈਲੈਟਸ ਸੈਂਟਰ, ਕੋਚਿੰਗ ਸੈਂਟਰਾਂ ਉੱਤੇ ਕੋਈ ਧਿਆਨ ਨਹੀਂ ਹੈਗਾ। ਪਟਿਆਲਾ ਦੇ ਵਿੱਚ ਵੀ ਸ਼ਰੇਆਮ ਜੋਰਾਂ ਸ਼ੋਰਾਂ ਨਾਲ ਇਹ ਕੰਮ ਚੱਲ ਰਿਹਾ। ਤਕਰੀਬਨ 30-40 ਬੱਚਾ ਇੱਕ ਬੈਚ ਦਾ ਆ ਕੇ ਬੈਠਦਾ ਤੇ ਉੱਥੇ ਇੰਨੀ ਬਿਜਲੀ ਦੀ ਕੰਜ਼ੰਪਸ਼ਨ ਹੁੰਦੀ ਹੈ ਤੇ ਇਹ ਸਿੱਧੇ ਤੌਰ ਤੇ ਐਂਟੀ ਥੈਫਟ ਮੰਨਿਆ ਜਾ ਸਕਦਾ ਹੈ। ਪਰ ਉੱਥੇ ਹੀ PSPCL ਦੇ ਕਿਸੇ ਅਧਿਕਾਰੀ ਜਾਂ ਇੰਸਪੈਕਟਰ ਵੱਲੋਂ ਰੇਡ ਨਹੀਂ ਕੀਤੀ ਜਾਂਦੀ, ਇਹਨਾਂ ਦੇ ਚਲਾਨ ਨਹੀਂ ਕੱਟੇ ਜਾਂਦੇ। ਹੁਣ ਗੱਲ ਇਹ ਸੋਚਣ ਵਾਲੀ ਹੈ ਕਿ ਆਖਰ ਜਿਹੜਾ ਹਾਲ ਇਸ ਵੇਲੇ PSPCL ਦਾ ਹੋਇਆ ਪਿਆ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਸ਼ੰਕਾਯੋਗ ਜਿਹੜਾ ਮਾਮਲਾ ਬਣਿਆ ਹੋਇਆ ਕਿ ਆਖਰ ਪੰਜਾਬ ਦਾ ਕੀ ਬਣੂਗਾ। ਦਾਅਵੇ ਤਾਂ ਇਹ ਕੀਤੇ ਜਾ ਰਹੇ ਸੀ ਕਿ ਸਾਨੂੰ ਕੋਈ ਕਮੀ ਨਹੀਂ ਹੈਗੀ, ਸਗੋਂ ਬਿਜਲੀ ਤਾਂ ਅਸੀਂ ਵੇਚ ਰਹੇ ਹਾਂ, ਪੰਜਾਬ ਸਰਕਾਰ ਬਿਜਲੀ ਵੇਚ ਰਹੀ ਹੈ ਹੋਰ ਸਟੇਟਾਂ ਨੂੰ ਤੇ ਸਾਨੂੰ ਜਿਹੜਾ ਮੁਨਾਫਾ ਵੀ ਕਾਫੀ ਜ਼ਿਆਦਾ ਹੋ ਰਿਹਾ। ਪਰ ਇੱਥੇ ਤਾਂ ਸਾਰਾ ਦਿਨ ਹੀ ਕੱਟ ਲੱਗਣ ਦੇ ਜਿਹੜੇ ਮਾਮਲੇ ਸਾਹਮਣੇ ਆਉਂਦੇ ਨੇ। 24 ਘੰਟੇ ਜਿਹੜੇ ਇਹਨਾਂ ਦੇ ਜ਼ਿਆਦਾਤਰ ਹੈਲਪਲਾਈਨ ਨੰਬਰ ਹੁੰਦੇ ਨੇ PSPCL ਦੇ, ਉਹ ਚੱਕੇ ਨਹੀਂ ਜਾਂਦੇ ਜਦੋਂ ਕੰਪਲੇਂਟ ਪਾਓ, ਜਾਂ ਕੰਪਲੇਂਟ ਦੇ ਇਹਨਾਂ ਨੂੰ ਐਗਜ਼ੈਕਟ ਮਤਲਬ ਵੀ ਨਹੀਂ ਪਤਾ ਹੁੰਦਾ ਕਿ ਆਖਰ ਕਿਉਂ ਬਿਜਲੀ ਦਾ ਕੱਟ ਲਗਾਇਆ ਗਿਆ। ਸੋ ਆਪਣੇ ਆਪ ਦੇ ਵਿੱਚ ਸ਼ੰਕਾਯੋਗ ਜਿਹੜੀ ਸਥਿਤੀ ਬਣੀ ਹੋਈ ਹੈ ਇਸ ਵੇਲੇ ਪੂਰੇ ਪੰਜਾਬ ਦੀ ਬਿਜਲੀ ਦੀ ਖਪਤ ਨੂੰ ਲੈ ਕੇ, ਤਾਂ ਆਖਿਰ ਕੀ ਹੋਏਗਾ? ਹਲੇ ਹੁਣੀ ਆਉਣ ਵਾਲੇ ਟਾਈਮਾਂ ਦੇ ਵਿੱਚ ਪੈਡੀ ਦੀ ਕ੍ਰੌਪ ਉਗਾਈ ਜਾਏਗੀ, ਉਸ ਦੇ ਵਿੱਚ ਝੋਨਾ ਲਗਾਇਆ ਜਾਊਗਾ। ਝੋਨੇ ਦੇ ਵਿੱਚ ਪਾਣੀ ਦੀ ਜਿਹੜੀ ਖਪਤ ਹੈਗੀ ਉਹ ਬਹੁਤ ਜ਼ਿਆਦਾ ਹੋਏਗੀ ਤੇ ਉਹ ਜਿਹੜੇ ਮੋਟਰਾਂ ਤੋਂ ਖਿੱਚਿਆ ਜਾਣਾ ਪਾਣੀ, ਉਸ ਦੇ ਨਾਲ ਬਿਜਲੀ ਦੀ ਤੁਸੀਂ ਆਪ ਸਮਝ ਲਗਾ ਸਕਦੇ ਹੋ ਕਿ ਕਿੰਨੀ ਬਿਜਲੀ ਵਰਤੀ ਜਾਏਗੀ ਤੇ ਇੰਨੇ ਮੈਗਾਵਾਟਸ ਹੋਰ ਕਿੱਧਰੋਂ ਆਉਣਗੇ। ਇਹ ਜਿਹੜੇ 15,775 ਮੈਗਾਵਾਟ ਹੈਗੇ ਨੇ, ਇਹ ਅਪ ਟੂ 16,000 ਵੀ ਜਾ ਸਕਦੇ ਨੇ, ਸੂਤਰਾਂ ਮੁਤਾਬਕ ਇਹ ਵੀ ਜਿਹੜੀ ਜਾਣਕਾਰੀ ਮਿਲ ਰਹੀ ਹੈ। ਸੋ ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ। ਜੁੜੇ ਰਹੋ Grievance Stories ਦੇ ਨਾਲ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਆਪਣੇ ਕਮੈਂਟ ਦੀ ਪੇਸ਼ਕਸ਼ ਜ਼ਰੂਰ ਇਸ ਕਮੈਂਟ ਬਾਕਸ ਦੇ ਵਿੱਚ ਦੇ ਕੇ ਜਾਈਓ ਕਿ ਆਖਿਰ ਸਰਕਾਰ ਦੇ ਕੀ ਹਾਲ ਚੱਲ ਰਹੇ ਨੇ।